Bathinda ਤੋਂ ਰਾਜਪੁਰਾ 6 ਵੱਜ ਕੇ 10, ਹਾਂ, 6 ਵੱਜ ਕੇ 10 ਮਿੰਟਾਂ ਤੇ ਜਿਹੜੀ ਟ੍ਰੇਨ ਤੁਰਦੀ ਉਸ ਤੇ। ਬਈ ਆਹ ਲੜਕੀ ਥਿਆਈ ਸੀ ਮੈਨੂੰ ਬਾਥਰੂਮਾਂ ਚੋਂ, ਕੋਈ ਮੂੰਹ ਤੇ ਪੱਟੀ ਬੰਨ੍ਹ ਕੇ ਸਿੱਟ ਗਿਆ ਸੀ। ਤੇ ਵੱਡੇ ਵੀਰ, ਬਾਕੀ ਮੈਂ ਤਾਂ ਸਕਰੀਨਸ਼ਾਟ ਵੀ ਲਾ ਦੂੰਗਾ ਫੋਟੋ ਦਾ। ਜੇ ਜਿਹਦੀ ਵੀ ਹੈਗੀ ਆ ਬਾਈ ਆਪਦੀ ਲੈ ਜਾਓ, ਲੈ ਜਾਓ ਵੀਰ ਜੀ, ਪਰ ਇਹਦਾ ਕੋਈ ਆਧਾਰ ਕਾਰਡ ਜਾਂ ਕੋਈ ਇਹਦੀ ਜਨਮ ਮਿਤੀ ਦੇ ਕੇ ਜਾਂ ਕੋਈ ਵੀ ਪ੍ਰੂਫ ਆਪਦਾ ਦੇ ਕੇ ਵੀ ਇਹਨੂੰ ਲੈ ਜਾ ਸਕਦੇ ਹੋ, ਪਿੰਡ ਰੈਕੇ ਕਲਾਂ ਤੋਂ। ਮੇਰਾ ਨੰਬਰ ਹੈਗਾ ਬਾਈ 9981182372। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੇ, ਕਿਉਂਕਿ ਆਪਦੀ ਕਿਸੇ ਦੀ ਵੀ ਧੀ ਆ ਆਪਦੇ ਮਾਂ ਪਿਓ ਕੋਲੇ ਪਹੁੰਚ ਜੇ। ਆਹ ਕੁੜੀ ਦੇਖ ਲਓ ਵੀਰੇ, ਆਹ ਮੇਰੀ ਮੰਮੀ ਕੋਲੇ ਆ ਕੁੜੀ ਇਸ ਟਾਈਮ। ਬਾਕੀ ਮੈਂ ਸਾਰੇ ਸਕਰੀਨਸ਼ਾਟ ਲਾ ਦੂੰਗਾ ਵੀਰ। Bathinda ਤੋਂ ਰਾਜਪੁਰਾ 6 ਵੱਜ ਕੇ 10, ਹਾਂ, 6 ਵੱਜ ਕੇ 10 ਮਿੰਟਾਂ ਤੇ ਜਿਹੜੀ ਟ੍ਰੇਨ ਤੁਰਦੀ ਉਸ ਤੇ। ਬਈ ਆਹ ਲੜਕੀ ਥਿਆਈ ਸੀ ਮੈਨੂੰ ਬਾਥਰੂਮਾਂ ਚੋਂ, ਕੋਈ ਮੂੰਹ ਤੇ ਪੱਟੀ ਬੰਨ੍ਹ ਕੇ ਸਿੱਟ ਗਿਆ ਸੀ। ਤੇ ਵੱਡੇ ਵੀਰ, ਬਾਕੀ ਮੈਂ ਤਾਂ ਸਕਰੀਨਸ਼ਾਟ ਵੀ ਲਾ ਦੂੰਗਾ ਫੋਟੋ ਦਾ। ਜੇ ਜਿਹਦੀ ਵੀ ਹੈਗੀ ਆ ਬਾਈ ਆਪਦੀ ਲੈ ਜਾਓ, ਲੈ ਜਾਓ ਵੀਰ ਜੀ, ਪਰ ਇਹਦਾ ਕੋਈ ਆਧਾਰ ਕਾਰਡ ਜਾਂ ਕੋਈ ਇਹਦੀ ਜਨਮ ਮਿਤੀ ਦੇ ਕੇ ਜਾਂ ਕੋਈ ਵੀ ਪ੍ਰੂਫ ਆਪਦਾ ਦੇ ਕੇ ਵੀ ਇਹਨੂੰ ਲੈ ਜਾ ਸਕਦੇ ਹੋ, ਪਿੰਡ ਰੈਕੇ ਕਲਾਂ ਤੋਂ। ਮੇਰਾ ਨੰਬਰ ਹੈਗਾ ਬਾਈ 9981182372। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੇ, ਕਿਉਂਕਿ ਆਪਦੀ ਕਿਸੇ ਦੀ ਵੀ ਧੀ ਆ ਆਪਦੇ ਮਾਂ ਪਿਓ ਕੋਲੇ ਪਹੁੰਚ ਜੇ। ਆਹ ਕੁੜੀ ਦੇਖ ਲਓ ਵੀਰੇ, ਆਹ ਮੇਰੀ ਮੰਮੀ ਕੋਲੇ ਆ ਕੁੜੀ ਇਸ ਟਾਈਮ। ਬਾਕੀ ਮੈਂ ਸਾਰੇ ਸਕਰੀਨਸ਼ਾਟ ਲਾ ਦੂੰਗਾ ਵੀਰ। Bathinda ਤੋਂ ਰਾਜਪੁਰਾ 6 ਵੱਜ ਕੇ 10, ਹਾਂ, 6 ਵੱਜ ਕੇ 10 ਮਿੰਟਾਂ ਤੇ ਜਿਹੜੀ ਟ੍ਰੇਨ ਤੁਰਦੀ ਉਸ ਤੇ। ਬਈ ਆਹ ਲੜਕੀ ਥਿਆਈ ਸੀ ਮੈਨੂੰ ਬਾਥਰੂਮਾਂ ਚੋਂ, ਕੋਈ ਮੂੰਹ ਤੇ ਪੱਟੀ ਬੰਨ੍ਹ ਕੇ ਸਿੱਟ ਗਿਆ ਸੀ। ਤੇ ਵੱਡੇ ਵੀਰ, ਬਾਕੀ ਮੈਂ ਤਾਂ ਸਕਰੀਨਸ਼ਾਟ ਵੀ ਲਾ ਦੂੰਗਾ ਫੋਟੋ ਦਾ। ਜੇ ਜਿਹਦੀ ਵੀ ਹੈਗੀ ਆ ਬਾਈ ਆਪਦੀ ਲੈ ਜਾਓ, ਲੈ ਜਾਓ ਵੀਰ ਜੀ, ਪਰ ਇਹਦਾ ਕੋਈ ਆਧਾਰ ਕਾਰਡ ਜਾਂ ਕੋਈ ਇਹਦੀ ਜਨਮ ਮਿਤੀ ਦੇ ਕੇ ਜਾਂ ਕੋਈ ਵੀ ਪ੍ਰੂਫ ਆਪਦਾ ਦੇ ਕੇ ਵੀ ਇਹਨੂੰ ਲੈ ਜਾ ਸਕਦੇ ਹੋ, ਪਿੰਡ ਰੈਕੇ ਕਲਾਂ ਤੋਂ। ਮੇਰਾ ਨੰਬਰ ਹੈਗਾ ਬਾਈ 9981182372। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੇ, ਕਿਉਂਕਿ ਆਪਦੀ ਕਿਸੇ ਦੀ ਵੀ ਧੀ ਆ ਆਪਦੇ ਮਾਂ ਪਿਓ ਕੋਲੇ ਪਹੁੰਚ ਜੇ। ਆਹ ਕੁੜੀ ਦੇਖ ਲਓ ਵੀਰੇ, ਆਹ ਮੇਰੀ ਮੰਮੀ ਕੋਲੇ ਆ ਕੁੜੀ ਇਸ।